ਨਜ਼ਦੀਕ ਪੈਂਦੇ ਪਿੰਡ ਕਹੇਰ ਵਿਖੇ ਇੱਕ ਦਰਦਨਾਕ ਹਾਦਸਾ ਬੀਤੀ ਰਾਤ ਦੋ ਵਜੇ ਦੇ ਕਰੀਬ ਵਾਪਰਿਆ, ਜਿਸ ਦੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਦਰੱਖਤ ਦੇ ਨਾਲ ਟਕਰਾ ਗਈ, ਜਿਸ ਦੇ ਨਾਲ ਕਾਰ ਦੇ ਪਰਖੱਚੇ ਉੱਡ ਗਏ ਅਤੇ ਕਾਰ ਦੇ ਵਿੱਚ ਪੰਜ ਬੰਦੇ ਸਵਾਰ ਸਨ। ਹਾਦਸੇ ਤੋਂ ਬਾਅਦ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਅਤੇ ਚਾਰ ਦੀ ਹਾਲਤ ਨਾਜ਼ੁਕ ਦੱਸੀ ਜਾਂਦੀ ਹੈ। ਤੇ ਮੌਕੇ ਤੇ ਉੱਤੇ ਲੋਕਾਂ ਦੇ ਕਹਿਣ ਦੇ ਮੁਤਾਬਿਕ ਇਹ ਲੋਕ ਸੰਗਰੂਰ ਤੋਂ ਵਿਆਹ ਤੋਂ ਵਾਪਿਸ ਆਪਣੇ ਪਿੰਡ ਖੇੜੀ ਚੈਲਾ ਪਰਤ ਰਹੇ ਸਨ, ਪਰ ਕਹੇਰ ਆ ਕੇ ਇਹ ਹਾਦਸਾ ਵਾਪਰ ਗਿਆ। ਚਾਰ ਨੂੰ ਐਂਬੂਲੈਂਸ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ।
ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਕਹੇਰੂ ਜੀ।
ਕਦੋਂ ਦੀ ਘਟਨਾ ਤੇ ਕੀ ਕੀ ਗੱਲਬਾਤ ਆ, ਤੁਸੀਂ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਡੇਢ ਵਜੇ ਜੀ ਮੈਂ ਉੱਠ ਕੇ ਪਿਸ਼ਾਬ ਕਰਦਾ ਸੀਗਾ, ਜਦੋਂ ਖੜਕਾ ਹੋਇਆ ਮੈਂ ਉਸੇ ਟਾਈਮ ਬਾਹਰ ਆਇਆ ਤੇ ਆ ਕੇ ਦੇਖਿਆ ਗੱਡੀ ਖੰਭੇ 'ਚ ਵੱਜ ਕੇ, ਚੌਂਕੜੀ 'ਚ ਵੱਜ ਕੇ ਪਲਟ ਗਈ ਸੀਗੀ ਇਹ ਗੱਡੀ। ਇੱਕ ਬੰਦਾ ਕਨੈਕਟਰ ਸਾਈਡ ਵਾਲਾ ਮੈਂ ਕੱਢਿਆ ਜੀ ਏਅਰ ਬੈਗ ਉਹਦੇ ਸੀਸਾ ਭੰਨ ਕੇ, ਤੇ ਬਾਅਦ 'ਚ ਆਹ ਸਾਡੇ ਮੁੰਡੇ ਸਾਰੇ ਸੱਦੇ, ਇਹਨਾਂ ਨੇ ਆ ਕੇ ਫਟਾਫਟ ਅ, ਬਾਰੀਆਂ ਬੂਰੀਆਂ ਲਿਆ ਕੇ ਖਿੱਚ ਕੇ ਕੱਢੇ ਨੇ। ਇੱਕ ਬੰਦਾ ਮੌਕੇ ਤੇ ਡੈੱਡ ਹੋ ਗਿਆ ਸੀ ਤੇ ਦੂਜਾ ਰੈਫਰ ਕਰਤਾ ਇਹਨਾਂ ਨੇ ਲੁਧਿਆਣੇ, ਤਿੰਨ ਠੀਕ ਨੇ ਜੀ।
ਕਾਹਦੇ ਚ ਭੇਜੇ ਹਸਪਤਾਲ ਇੱਥੇ?
ਇੱਕ ਸੌ ਅੱਠ ਚ ਗਏ ਨੇ ਜੀ ਦੋ।